ਇਹ ਵਿੱਚ ਇੱਕ ਹਤੀਸ਼ ਸ਼ਰਮਾ ਸਾਨੂੰ ਰਵਿੰਦਰ ਸ਼ਰਮਾ ਬਾਤੀ ਪਠਾਨਕੋਟ ਇਹ ਰਹਿਣ ਵਾਲਾ ਤੇ ਗੁਰਗਾਉਂ ਨੌਕਰੀ ਕਰਦਾ ਇਹ ਆਪਣੇ ਪਰਿਵਾਰ ਸਮੇਤ ਐਚ ਆਰ 26 ਐਫ ਵੀ 8417 ਗੱਡੀ ਤੇ ਜਾ ਰਿਹਾ ਸੀਗਾ ਗਰਾਇਆ ਸਾਈਡ ਤੋਂ ਗੁਰਗਾਉਂ ਨੂੰ ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ ਮੋਟਰਸਾਈਕਲ ਨੰਬਰ ਪੀ ਵੀ 37 ਕੇ 45 ਗਿਆ ਸੀ ਹੀਰੋ ਸਪਲੈਂਡਰ ਆ ਜੋ ਜਸਪ੍ਰੀਤ ਕੋ ਰੋੜਕਾ ਖੁਰਦ ਦੇ ਨਾਂ ਤੇ ਇਹ ਦੀ ਆਰਥੀ ਆ ਤੇ ਇਹ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਗਾਉਣਿਆਂ ਨੂੰ ਜਿਹੜੀ ਇਹ ਡੈੱਡ ਬੋਡੀ ਸਿਵਲ ਹਸਪਤਾਲ ਫਲੋਰ ਪਹੁੰਚਾਤੀ ਆ ਇਹਦੇ ਬਾਰਤਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਗਾਰਵਾਈ ਕੀਤੀ ਆ ਇਹ ਐਕਸੀਡੈਂਟ ਕਿੱਦਾਂ ਹੋਇਆ ਜਿਵੇਂ ਲੱਗਾ ਪਤਾ ਪਿੱਛੋਂ ਹਿੱਟ ਹੋਈ ਆ ਕਿੱਦਾਂ ਇਹ ਦੀ ਜਿਹੜਾ ਰਾਹਗੀਰਾਂ ਦੇ ਦਸਣ ਮਤਾ ਹੋ ਕੇ ਜਿਹੜੀ ਜਿਹੜੀ ਆਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲਗੂ ਉਹ ਕਿੱਦਾਂ ਹੋਇਆ ਬੰਦੇ ਦੇ ਡੱਪ ਗਿਆ ਹਾਂਜੀ ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ ਕਿਨੇ ਕੁ ਮਰ ਲੱਗਦੇ ਜੀ ਬੰਦੇ ਸੀ ਉਮਰ ਉਹਦੀ ਹੈਗੀ ਆ 65 ਸਾਲ ਦੀ 60 ਸਾਲ ਦੀ ਸਰਦਾਰ ਹੈ ਸਨਾਖ ਤਾਂਲੇ ਹੋਈ ਨਹੀਂ ਜੀ ਬੰਦਾ ਸਨਾਖ ਤਾਂ ਹਜੇ ਨਹੀਂ ਹੋਈ ਉਦਾਂ ਪਤਾ ਲੱਗਣ ਡਿਆ ਵੀ ਉਹ ਝਰਮਣ ਸਿੰਘ ਉਹਦਾ ਨਾਮ ਆ ਬਾਕੀ ਉਹਦੇ ਬਾਰਸਾਂ ਨੂੰ ਬਲਾ ਕੇ ਤਾਂ ਪਤਾ ਲੱਗੂਗਾ ਇਹਦੇ ਪਿੰਡ ਦਾ ਨਾਮ ਜੀ ਜਿਹੜੇ ਰੁੜਕਾ ਖੋਰ ਦਾ ਦੱਸ ਜੀ